ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਲਾਇਨਿੰਗ ਵਾਲੇ ਸੂਟ ਦੀ ਕਟਿੰਗ ਕਰਾਂਗੇ। ਤੁਹਾਨੂੰ ਦੱਸਾਂਗੇ ਵੀ ਲਾਇਨਿੰਗ ਵਾਲਾ ਸੂਟ ਕਿੱਦਾਂ ਕਟਿੰਗ ਕੀਤਾ ਜਾਂਦਾ ਹੈਗਾ। ਆਹ ਦੇਖੋ ਜੀ, ਆਪਣਾ ਸਲਵਾਰ ਦਾ ਕੱਪੜਾ ਹੈਗਾ, ਆਹ ਕਮੀਜ਼ ਦਾ ਕੱਪੜਾ ਤੇ ਆਹ ਲਾਇਨਿੰਗ ਦਾ ਕੱਪੜਾ। ਸਭ ਤੋਂ ਮੇਨ ਗੱਲ, ਲਾਇਨਿੰਗ ਵਾਲੇ ਸੂਟ ਵਿੱਚ ਜਿਹੜੀ ਲਾਇਨਿੰਗ ਆ, ਇਹ ਜ਼ਰੂਰ ਆਪਾਂ ਨੂੰ ਧੋ ਕੇ ਯੂਜ਼ ਕਰਨੀ ਚਾਹੀਦੀ ਆ। ਬਿਨਾਂ ਧੋਤੇ ਆਪਾਂ ਨੂੰ ਨਹੀਂ ਯੂਜ਼ ਕਰਨੀ ਚਾਹੀਦੀ, ਫਿਰ ਵਰਨਾ ਇਹ ਸੁੰਗੜ ਜਾਂਦੀ ਹੈ। ਹੁਣ ਆਹ ਦੇਖੋ ਜੀ, ਇਹ ਕਮੀਜ਼ ਹੈਗਾ। ਪਹਿਲੀ ਗੱਲ ਇਹ ਲਾਇਨਿੰਗ ਵਾਲਾ ਗਾ, ਦੂਸਰੀ ਗੱਲ ਜੀ ਇਹ ਡਿਜ਼ਾਈਨਰ ਕੁੜਤੀ ਹੈਗੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਡਿਜ਼ਾਈਨਰ ਕੁੜਤੀ ਦੀ ਕਿੱਦਾਂ ਕਟਿੰਗ ਹੁੰਦੀ ਹੈਗੀ। ਆਹ ਦੇਖੋ ਜੀ, ਆਹ ਆਪਣੀ ਕੁੜਤੀ ਹੈਗੀ। ਸਭ ਤੋਂ ਪਹਿਲਾਂ ਆਪਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰਨੀ ਹੈਗੀ। ਡਿਜ਼ਾਈਨਰ ਕੁੜਤੀ ਦੇ ਵਿੱਚ ਦੋਵੇਂ ਪੱਲਿਆਂ ਦੀ ਇਕੱਠੀ ਕਟਿੰਗ ਨਹੀਂ ਹੁੰਦੀ ਹੁੰਦੀ। ਜੇ ਆਪਾਂ ਦੋਨੇ ਪੱਲਿਆਂ ਦੀ ਇਕੱਠੀ ਕਟਿੰਗ ਕਰਾਂਗੇ ਤਾਂ ਆਪਾਂ ਨੂੰ ਬਾਹਾਂ ਦੀ ਕਟਿੰਗ ਕਰਨ ਵਿੱਚ ਪ੍ਰੋਬਲਮ ਆ ਜਾਂਦੀ ਹੈ। ਇਹਦੀ ਆਪਾਂ ਅਲੱਗ-ਅਲੱਗ ਕਟਿੰਗ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਆਹ ਦੇਖੋ ਜੀ, ਇਹਦਾ ਸੈਂਟਰ ਕਰ ਲੈਣਾ। ਇਹਦੇ ਗਲੇ ਤੇ ਵਰਕ ਹੋਇਆ ਹੋਇਆ ਹੈਗਾ, ਗਲੇ ਤੇ ਵਰਕ ਹੋਇਆ ਹੋਇਆ ਤੇ ਨੀਚੇ ਫਰੰਟ ਵਾਲੇ ਪੱਲੇ ਤੇ ਵੀ ਵਰਕ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਤੇ ਜਿਹੜੀ ਆਪਾਂ ਇਹਦੀ ਲੈਂਥ ਹੈਗੀ, ਉਹ ਨੀਚੇ ਤੋਂ ਨਹੀਂ ਘਟਾਉਣੀ ਹੈਗੀ। ਆਮ ਕੁੜਤੀ ਦੀ ਲੈਂਥ ਆਪਾਂ ਨੀਚੇ ਤੋਂ ਘਟਾ ਲੈਂਦੇ ਹੁੰਦੇ ਆਂਗੇ, ਇਸ ਤਰ੍ਹਾਂ ਚੱਕ ਕੇ ਐਦਾਂ ਕੋਈ ਕੁੜਤੀ ਦੀ ਲੈਂਥ ਘਟ ਜਾਂਦੀ। ਇਹਦੀ ਆਪਾਂ ਇਸ ਤਰ੍ਹਾਂ ਨਹੀਂ ਘਟਾਉਣੀ। ਉਹ ਤੁਹਾਨੂੰ ਦੱਸਦੇ ਆ ਵੀ ਕਿਉਂ ਨਹੀਂ ਘਟਾਉਣੀ, ਕਿਉਂਕਿ ਇਹਦੇ ਗਲੇ ਤੇ ਵਰਕ ਆ, ਉਹ ਜ਼ਿਆਦਾ ਲੰਬਾ ਹੋਇਆ ਹੋਇਆ ਗਾ। ਜੇ ਆਪਾਂ ਨੀਚੇ ਤੋਂ ਇਹਦੀ ਲੈਂਥ ਘਟਾਵਾਂਗੇ ਤਾਂ ਜਿਹੜਾ ਆਹ ਵਾਲਾ ਵਰਕ ਆਗਾ, ਇਹ ਆਪਣੀ ਪੇਟ ਤੋਂ ਵੀ ਨੀਚੇ ਚਲਿਆ ਜਾਊਗਾ, ਤਾਂ ਉਹ ਬੁਰਾ ਲੱਗੂਗਾ। ਇਸ ਕਰਕੇ ਆਪਾਂ ਇਹਦੀ ਲੈਂਥ ਉੱਪਰੋਂ ਘਟਾਵਾਂਗੇ। ਹੁਣ ਆਪਾਂ ਦੀ ਸਭ ਤੋਂ ਪਹਿਲਾਂ ਇਹਨਾਂ ਦੀ ਕੁੜਤੀ ਦੀ ਲੈਂਥ ਆ ਗਈ 42 ਇੰਚ ਰੈਡੀ, 42 ਇੰਚ ਰੈਡੀ ਹੈਗੀ। ਨੀਚੇ ਤੋਂ ਆਪਾਂ ਨੂੰ ਤਰਪਾਈ ਕਰਨ ਦੀ ਲੋੜ ਨਹੀਂ ਹੈਗੀ, ਬਿਲਕੁਲ ਨੀਚੇ ਰੈਡੀ ਹੈਗਾ ਪੱਲਾ। ਆਪਾਂ ਸਿਰਫ 1 ਇੰਚ ਐਕਸਟਰਾ ਰੱਖਣੀ ਆ, ਉਹ ਵੀ ਜਿਹੜੀ ਉੱਪਰ ਆਊਗੀ, ਉੱਪਰਲੀ ਸਿਲਾਈ ਚ ਆਊਗੀ। ਆ ਦੇਖੋ ਜੀ, ਇੱਥੋਂ ਆਪਾਂ ਨਾਪਾਂਗੇ, ਇੱਥੋਂ ਆਪਾਂ 43 ਇੰਚ ਤੇ ਨਿਸ਼ਾਨ ਲਾਉਣਾ, 1 ਇੰਚ ਐਕਸਟਰਾ, ਫਿਰ 42 ਇੰਚ ਤਿਆਰ ਰਹੇਗੀ। ਆ ਦੇਖੋ ਜੀ, 1 ਇੰਚ ਐਕਸਟਰਾ ਤੇ ਆਪਾਂ ਨਿਸ਼ਾਨ ਲਗਾਇਆ ਤੇ ਇਸ ਤੋਂ ਬਾਅਦ ਆਪਾਂ ਜਿਹੜਾ ਅੱਧਾ ਗਾ, ਆਪਾਂ ਗਲੇ ਵਾਲੇ ਵਰਕ ਦਾ ਅੱਧ ਕਰਨਾ ਗਾ। ਇਹ ਆ ਜੀ 10 ਇੰਚ, 10 ਇੰਚ ਦਾ ਅੱਧ ਹੋ ਗਿਆ 5 ਇੰਚ। ਆ ਦੇਖੋ, ਇੱਥੇ ਅੱਧ ਹੋ ਗਿਆ। ਐਦਾਂ ਹੀ ਆਪਾਂ ਉੱਪਰ ਅੱਧ ਕਰ ਲੈਣਾ ਗਾ। ਇੱਥੇ ਉੱਪਰ ਵੀ ਐਦਾਂ ਹੀ ਆਪਾਂ ਹਾਫ ਕਰ ਲੈਣਾ ਗਾ ਤੇ 5 ਇੰਚ ਤੇ ਹਾਫ ਕਰ ਲੈਣਾ ਆਪਾਂ ਇਸ ਦਾ। ਐਦਾਂ ਹਾਫ ਕਰਨ ਤੋਂ ਬਾਅਦ ਐਦਾਂ ਆਪਾਂ ਕੱਪੜੇ ਨੂੰ ਪਿਛਲੇ ਪੱਲੇ ਨੂੰ ਦੇਖੋ ਇੱਧਰ ਛੱਡਤਾ, ਆਪਾਂ ਮਗਰ ਛੱਡਤਾ ਉਸ ਕੱਪੜੇ ਨੂੰ। ਇਹ ਐਦਾਂ ਵਿਛਾ ਲੈਣਾ ਕੱਪੜੇ ਨੂੰ, ਡਬਲ ਫੋਲਡਿੰਗ ਕਰ ਲੈਣੀ ਹੈ ਕੱਪੜੇ ਦੀ ਇਸ ਤਰ੍ਹਾਂ ਜੀ। ਇੱਥੋਂ ਜ਼ਰੂਰ ਅੱਧ ਕਰਨਾ ਜੀ, ਕਿਉਂਕਿ ਕਈ ਵਾਰੀ ਨਾ ਕੱਪੜੇ 'ਚ ਵਾਧ ਘਾਟ ਹੁੰਦੀ ਆ, ਕਾਨ ਵਗੈਰਾ ਹੁੰਦਾ ਗਾ। ਆਪਾਂ ਇੱਥੋਂ ਹੀ ਅੱਧ ਕਰਨਾ। ਦੇਖੋ ਜੀ, ਆਹ ਸਿਲਾਈ ਲਗਾਈ ਹੋਈ ਆ ਉਹਨਾਂ ਦੀ, ਉਹ ਸਿਲਾਈ ਦੇ ਵਿੱਚ ਇੰਨਾ ਫਰਕ ਆ। ਇੱਥੋਂ ਆਪਾਂ ਬਿਲਕੁਲ ਹਾਫ ਕਰ ਲਿਆ, ਗਲੇ ਦਾ ਸੈਂਟਰ ਕਰ ਲਿਆ, ਇੱਥੋਂ ਗਲੇ ਦਾ ਸੈਂਟਰ ਕਰ ਲਿਆ। ਆ ਦੇਖੋ, ਇੱਥੋਂ ਕੱਪੜਾ ਬਿਲਕੁਲ ਠੀਕ ਆਗਾ। ਇੱਥੋਂ ਉਹਨਾਂ ਦੀ ਸਿਲਾਈ ਇੰਨੀ ਵਿੰਗੀ ਟੇਢੀ ਲਗਾਈ ਹੋਈ ਹੈਗੀ, ਆਪਾਂ ਇੱਥੋਂ ਇਹਨੂੰ ਸਿੱਧਾ ਨਹੀਂ ਰੱਖਣਾ, ਇਹ ਨਹੀਂ ਦੇਖਣਾ ਹੈਗਾ ਵੀ ਇੱਥੋਂ ਸਿੱਧਾ ਰੱਖਣਾ। ਆਪਾਂ ਸਿਰਫ ਇੱਥੋਂ ਚੰਗੀ ਤਰ੍ਹਾਂ ਫਰੰਟ ਵਾਲੇ ਪੱਲੇ ਦਾ ਹਾਫ ਕਰਨਾ। ਆ ਦੇਖੋ ਜੀ, ਦੋਵੇਂ ਪਾਸਿਓਂ ਚੈੱਕ ਕਰਕੇ ਚੰਗੀ ਤਰ੍ਹਾਂ ਆਪਾਂ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਜਿੰਨਾ ਇਹਨਾਂ ਦਾ ਘੇਰਾ ਹੈਗਾ ਗਾ 20 ਇੰਚ ਤਿਆਰ ਤੇ 3-4 ਇੰਚ ਆਪਾਂ ਐਕਸਟਰਾ ਰੱਖਾਂਗੇ। ਤੁਸੀਂ 3 ਇੰਚ ਵੀ ਐਕਸਟਰਾ ਰੱਖ ਸਕਦੇ ਹੋ, ਆਪਾਂ 4, ਮੈਂ 4 ਰੱਖਦੀ ਹੁੰਦੀ। 10 ਇੰਚ ਆਪਾਂ ਇਹਦਾ ਅੱਧ ਹੋ ਗਿਆ, 2 ਇੰਚ ਐਕਸਟਰਾ, ਆਪਾਂ ਇੱਥੇ 12 ਇੰਚ ਤੇ ਨਿਸ਼ਾਨ ਲਾ ਲੈਣਾ। ਆ ਦੇਖੋ ਜੀ, 12 ਇੰਚ ਤੇ ਨਿਸ਼ਾਨ ਲਾ ਲਿਆ। ਇਧਰੋਂ ਆਪਾਂ 43 ਇੰਚ ਤੇ 42 ਇੰਚ ਇਹਨਾਂ ਦੀ ਕੁੜਤੀ ਤਿਆਰ ਆ ਗਈ। ਤੇ ਇੱਥੋਂ ਵੀ 12 ਇੰਚ, ਆ ਦੇਖੋ 12 ਇੰਚ ਲਾਇਆ ਤੇ ਇਧਰੋਂ ਵੀ ਆਪਾਂ 43 ਇੰਚ ਨਾਪਣਾ ਵਾ। ਆ ਦੇਖੋ, ਇੱਥੋਂ 43, ਆ ਲਓ ਜੀ। ਇਹ ਤੁਸੀਂ ਇੰਚੀ ਟੇਪ ਦੀ ਹੈਲਪ ਦੇ ਨਾਲ ਇਹ ਐਦਾਂ ਮਾਰਕ ਕਰ ਲੈਣਾ ਵਾ। ਕਦੇ ਵੀ ਸਿੱਧੀ ਕਟਾਈ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਇੰਚੀ ਟੇਪ ਦੇ ਨਾਲ ਨਾਪ ਕੇ ਹੀ ਕਟਾਈ ਕਰਨੀ ਚਾਹੀਦੀ ਹੈ ਜੀ। ਆ ਲਓ ਜੀ, ਹੁਣ ਆਪਣੇ ਫਰੰਟ ਵਾਲੇ ਪੱਲੇ ਦੀ ਆਪਾਂ ਸਾਰਾ ਨਾਪ ਕੇ ਇਹਦਾ ਜਿੰਨੀ ਲੰਬਾਈ ਚੌੜਾਈ ਸੀਗੀ ਉਹ ਨਾਪ ਕੇ ਆਪਾਂ ਉਤਾਰ ਲੈਣਾ ਵਾ। ਕੱਪੜੇ ਨੂੰ ਲੈਣਾ ਉਤਾਰ, ਏਦਾਂ ਕੈਂਚੀ ਨਾਲ ਕੱਟ ਲੈਣਾ ਮਤਲਬ। ਜੇ ਇੱਦਾਂ ਕਮੀਜ਼ ਤੇ ਵਰਕ ਨਾ ਹੋਵੇ ਤਾਂ ਦੋਵਾਂ ਪੱਲਿਆਂ ਦੀ ਇਕੱਠੀ ਕਟਿੰਗ ਹੋ ਜਾਂਦੀ ਹੈ ਜੀ।
ਆਹ ਲਓ ਜੀ, ਆਹ ਕੱਪੜਾ ਹੋ ਗਿਆ ਐਕਸਟਰਾ। ਆਹ ਦੇਖੋ ਜੀ, ਆਪਣੇ ਫਰੰਟ ਵਾਲੇ ਪੱਲੇ ਦੀ ਕਟਿੰਗ ਹੋ ਗਈ। ਹੁਣ ਆਪਾਂ ਕਰਾਂਗੇ ਪਿਛਲੇ ਪੱਲੇ ਦੀ ਕਟਿੰਗ। ਪਿਛਲੇ ਵੀ ਇਹਦੇ ਫਰੰਟ ਵਾਲੇ ਪੱਲੇ ਵਾਂਗੂ ਇਹਦੇ ਤੇ ਪ੍ਰਿੰਟ ਆਗਾ। ਆ ਦੇਖੋ ਜੀ, ਇਦਾਂ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਲੈਣਾ, ਸਾਰੇ ਇਹਦੇ ਵਲ ਵਗੈਰਾ ਕੱਢ ਲੈਣੇ ਨੇ। ਜਿਹੜਾ ਪਿਛਲਾ ਪੱਲਾ, ਵੈਸੇ ਤਾਂ ਇਹ ਵੀ ਦੇਖੋ ਇਹਨਾਂ ਦਾ ਰੈਡੀ ਕੀਤਾ ਹੋਇਆ ਲੇੜ ਮਾਰ ਕੇ, ਪਰ ਆਪਾਂ ਇਦਾਂ ਨਹੀਂ ਰੱਖਣਾ, ਆਪਾਂ ਇਹਦੇ ਨੀਚੇ ਨਾ ਜੋੜ ਪਾ ਕੇ ਤਰਪਾਈ ਕਰਾਂਗੇ, ਕਿਉਂਕਿ ਜੇ ਆਪਾਂ ਇਦਾਂ ਹੀ ਰੱਖਾਂਗੇ ਤਾਂ ਪੱਲਾ ਹਲਕਾ ਹੋਣ ਕਰਕੇ ਉਹਦਾ ਬੈਲੈਂਸ ਠੀਕ ਨਹੀਂ ਰਹਿੰਦਾ ਹੈਗਾ। ਆਪਾਂ ਇਹ ਤੇ ਜੋੜ ਪਾ ਕੇ ਤਰਪਾਈ ਕਰਾਂਗੇ। ਇਹ ਤੇ ਜੇ ਇਦਾਂ ਪੱਲਾ ਬਣਿਆ ਹੋਵੇ ਤਾਂ ਉਹਨੂੰ ਪਿਛਲੇ ਪੱਲੇ ਤੇ ਜੋੜ ਪਾ ਕੇ ਤਰਪਾਈ ਕਰ ਲੈਣੀ ਚਾਹੀਦੀ ਆ। ਅੱਗੇ ਵਾਲੇ ਤੇ ਆਪਾਂ ਤਾਂ ਨਹੀਂ ਕਰਨੀ। ਦੇਖੋ ਜੀ, ਅੱਗੇ ਵਾਲੇ ਤੋਂ ਉਹਨਾਂ ਦਾ ਲੈਸ ਲਾ ਕੇ ਬਿਲਕੁਲ ਸਹੀ, ਮਤਲਬ ਕਿ ਉਹਨਾਂ ਦਾ ਬੈਲੈਂਸ ਬਣਾਇਆ ਹੋਇਆ ਹੈਗਾ। ਐਦਾਂ ਜੀ ਆਪਾਂ ਨਾਪ ਲੈਣਾਗਾ, ਕੱਪੜੇ ਦੇ ਉੱਪਰ ਕੱਪੜਾ ਧਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਜੇ ਸਿਰਫ ਅੱਗੇ ਵਾਲੇ ਪੱਲੇ ਤੇ ਵਰਕ ਹੁੰਦਾ, ਪਿਛਲੇ ਪੱਲੇ ਤੇ ਇਦਾਂ ਨਹੀਂ ਨਾ ਹੁੰਦਾ, ਫਿਰ ਤੁਸੀਂ ਕੀ ਕਰਨਾ ਸੀ? ਫਿਰ ਤੁਸੀਂ 3 ਇੰਚ ਐਕਸਟਰਾ ਰੱਖਣਾ ਸੀ ਤਰਪਾਈ ਵਾਸਤੇ। ਹੁਣ ਆਪਾਂ ਐਕਸਟਰਾ ਤਰਪਾਈ ਵਾਸਤੇ ਰੱਖਣਾ ਨਹੀਂ ਹੈਗਾ, ਕਿਉਂਕਿ ਇਹਦੇ ਨੀਚੇ ਤਰਪਾਈ ਵਾਸਤੇ ਦਿੱਤਾ ਨਹੀਂ ਹੋਇਆ। ਆਪਾਂ ਜੋੜ ਪਾ ਕੇ ਉਹ ਕਰਾਂਗੇ, ਇਸ ਕਰਕੇ ਆਪਾਂ ਇਹ ਪੂਰਾ ਪੂਰਾ ਹੀ ਕਟਿੰਗ ਕਰਨੀ ਹੈ। ਇਸ ਤਰ੍ਹਾਂ ਜੀ ਪੱਲੇ ਦੇ ਉੱਪਰ ਪੱਲਾ ਧਰ ਕੇ ਆਪਾਂ ਕਟਿੰਗ ਕਰ ਲੈਣੀ ਹੈਗੀ। ਆ ਲਓ ਜੀ, ਆਪਣੇ ਕਮੀਜ਼ ਤੇ ਕੱਪੜੇ ਦੀ ਹੋ ਗਈ ਕਟਿੰਗ। ਹੁਣ ਆਪਾਂ ਇਸ ਤੇ ਲਾਈਨਿੰਗ ਦੱਸਦੇ ਹਾਂ ਤੁਹਾਨੂੰ ਵੀ ਇਹਦੀ ਲਾਈਨਿੰਗ ਕਿੱਦਾਂ ਕਟਿੰਗ ਕਰਨੀ ਹੈਗੀ। ਹਰ ਇੱਕ ਇਨਸਾਨ ਦਾ ਆਪੋ ਆਪਣਾ ਹਿਸਾਬ ਹੁੰਦਾ ਭੈਣਾਂ ਦਾ, ਕੋਈ ਇਕੱਠੀ ਵੀ ਕਟਿੰਗ ਕਰ ਲੈਂਦਾ ਵਾ, ਤੇ ਕੋਈ ਅਲੱਗ ਕਟਿੰਗ ਕਰਦਾ ਗਾ। ਹੁਣ ਆਪਾਂ ਇਸ ਦੀ ਲਾਈਨਿੰਗ ਦੀ ਆਹ ਦੇਖੋ ਜੀ, ਹੁਣ ਆਪਾਂ ਲਾਈਨਿੰਗ ਦਾ ਕੱਪੜਾ ਇਸ ਤਰ੍ਹਾਂ ਵਿਛਾ ਲੈਣਾ ਗਾ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਚਾਹੇ ਤਾਂ ਤੁਸੀਂ ਨਾਪ ਕੇ ਕਰ ਲਓ, ਨਾਪਣ ਨਾਲੋਂ ਜ਼ਿਆਦਾ ਸੌਖਾ ਜੀ ਉੱਪਰ ਕਮੀਜ਼ ਧਰ ਕੇ ਤੁਸੀਂ ਕਟਿੰਗ ਕਰ ਲਓ। ਜਿਹੜਾ ਲਾਈਨਿੰਗ ਹੁੰਦੀ ਹੈਗੀ, ਇਹ ਆਪਾਂ ਨੂੰ ਆਪਣੀ ਕਮੀਜ਼ ਨਾਲੋਂ 3-4 ਇੰਚ ਘੱਟ ਰੱਖਣੀ ਹੁੰਦੀ ਹੈਗੀ। ਜਿੰਨੀ ਤੁਸੀਂ ਘੱਟ ਰੱਖਣੀ ਆ, ਓਨਾ ਕੱਪੜੇ ਨੂੰ ਆਪਣੇ ਨੂੰ ਫੋਲਡ ਕਰ ਲਓ ਕਮੀਜ਼ ਵਾਲੇ ਨੂੰ। ਦੇਖੋ, ਜਿੰਨੀ ਤੁਸੀਂ ਲਾਈਨਿੰਗ ਘੱਟ ਰੱਖਣੀ ਆ ਨਾ ਇਹਦੇ ਨਾਲੋਂ, ਆਪਣੀ ਕਮੀਜ਼ ਨਾਲੋਂ, ਕਿਉਂਕਿ ਲਾਈਨਿੰਗ ਉੱਚੀ ਹੁੰਦੀ ਹੈਗੀ ਕਮੀਜ਼ ਨਾਲੋਂ। ਆ ਦੇਖੋ, ਇੰਨੀ ਘੱਟ ਕਰ ਲਓ, ਕਮੀਜ਼ ਨੂੰ ਫੋਲਡ ਕਰਕੇ ਰੱਖ ਲਓ। ਐਦਾਂ ਕਮੀਜ਼ ਨੂੰ ਫੋਲਡ ਕਰਕੇ ਰੱਖਣ ਤੋਂ ਬਾਅਦ ਆ ਦੇਖੋ ਜੀ, ਇਸ ਤਰ੍ਹਾਂ ਨਾ ਬਸ। ਕੋਈ ਆਪਾਂ ਜੇ ਆਪਣੀ ਲਾਈਨਿੰਗ ਨਾ ਧੋ ਕੇ ਯੂਜ਼ ਕੀਤੀ, ਆਪਾਂ ਧੋ ਕੇ ਲਾਉਣੇ ਆ, ਤਾਂ ਲਾਈਨਿੰਗ ਨੂੰ ਜ਼ਿਆਦਾ ਕੱਟਣ ਦੀ ਜ਼ਰੂਰਤ ਨਹੀਂ, ਕੋਈ ਵੀ ਢਿੱਲ ਦੇਣ ਦੀ ਜ਼ਰੂਰਤ ਨਹੀਂ ਹੈਗੀ। ਫਿਰ ਕੋਈ ਵੀ ਮਤਲਬ ਕਿ ਫਿਟਿੰਗ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ। ਜਿੰਨੀ ਤੁਸੀਂ ਲਾਈਨਿੰਗ ਘੱਟ ਰੱਖਣੀ ਆ, ਦੇਖੋ ਨੀਚੇ ਮੈਂ ਤੁਹਾਨੂੰ ਬਾਰ-ਬਾਰ ਦੱਸਦੀ ਆ, ਓਨਾ ਕੱਪੜਾ ਫੋਲਡ ਕਰ ਲਓ ਕਮੀਜ਼ ਦਾ। ਫੋਲਡ ਕਰਨ ਤੋਂ ਬਾਅਦ ਐਦਾਂ ਰੱਖ ਲਓ, ਆ ਦੋਵੇਂ ਪੱਲੇ ਆਪਣੇ ਲਾਈਨਿੰਗ ਵਾਲੇ ਕੱਟ ਹੋ ਜਾਣਗੇ। ਜੀ, ਦੋਵੇਂ ਪੱਲੇ ਆਪਣੇ ਲਾਈਨਿੰਗ ਦੇ ਕਟਿੰਗ ਹੋ ਗਈ। ਆ ਦੇਖੋ ਜੀ, ਆਪਣੇ ਲਾਈਨਿੰਗ ਦੇ ਦੋਵੇਂ ਪੱਲੇ ਕੱਟੇ ਗਏ, ਕਮੀਜ਼ ਦੇ ਦੋਹੇ ਪਾਸੇ ਆਪਣੇ ਲਾਈਨਿੰਗ ਨਾਲ ਕੱਟੇ ਗਏ। ਤੇ ਹੁਣ ਨਾ ਜਿਹੜੀ ਫਿਟਿੰਗ ਦੇ ਨਿਸ਼ਾਨ ਨੇ, ਉਹ ਮੈਂ ਤੁਹਾਨੂੰ ਦੱਸਦੀ ਆ ਵੀ ਕਿੱਦਾਂ ਲਗਾਉਣੇ ਆ। ਸਭ ਤੋਂ ਪਹਿਲਾਂ ਮਤਲਬ ਚਾਹੇ ਤੁਸੀਂ ਚਾਹੋ ਤਾਂ ਪਿੰਨ ਵੀ ਯੂਜ਼ ਕਰ ਸਕਦੇ ਹੋਗੇ, ਪਰ ਸਭ ਤੋਂ ਬੈਸਟ ਤਰੀਕਾ ਤੁਸੀਂ ਮਸ਼ੀਨ ਦਾ ਵਖਾ ਵੱਡਾ ਕਰ ਲਓ, ਉਹਦੀ ਸਿਲਾਈ ਵੱਡੀ ਕਰ ਲਓ, ਵੱਡਾ ਵਖੇ ਦੇ ਨਾਲ ਸਾਰੇ ਆਲੇ ਦੁਆਲੇ ਤੁਸੀਂ ਸਿਲਾਈ ਲਗਾ ਲਓ। ਮੈਂ ਸਿਲਾਈ ਲਗਾ ਕੇ ਤੁਹਾਨੂੰ ਦਿਖਾਉਣੀ ਆ ਵੀ ਸਿਲਾਈ ਲਗਾਉਣ ਤੋਂ ਬਾਅਦ ਕਿੱਦਾਂ ਆਪਾਂ ਫਿਟਿੰਗ ਦੇ ਨਿਸ਼ਾਨ ਲਗਾਉਣੇ। ਹਾਂਜੀ ਜੀ, ਆਹ ਦੇਖੋ ਜੀ, ਆਪਾਂ ਸਿਲਾਈ ਲਗਾ ਲਈ। ਇਸ ਤਰ੍ਹਾਂ ਆਪਾਂ ਆਪਣੀ ਲਾਈਨਿੰਗ ਨੂੰ ਕਮੀਜ਼ ਦੇ ਨਾਲ ਅਟੈਚ ਕਰ ਲਓ। ਜੇ ਆਪਾਂ ਨੂੰ ਲਾਈਨਿੰਗ ਵਾਲਾ ਕਮੀਜ਼ ਸਟਿਚ ਕਰਨ ਵਿੱਚ ਕੋਈ ਪ੍ਰੋਬਲਮ ਆਉਂਦੀ ਹੈਗੀ, ਤਾਂ ਆਪਾਂ ਨੂੰ ਪਿੰਨ ਲਾਉਣ ਨਾਲੋਂ ਬੈਸਟ ਆ ਕਿ ਵੀ ਇੱਦਾਂ ਮੋਟੇ ਵਖੇ ਦੇ ਨਾਲ ਇੱਦਾਂ ਸਿਲਾਈ ਲਗਾ ਲਓ। ਸਿਲਾਈ ਲਗਾ ਕੇ ਬਿਲਕੁਲ ਵੀ ਆਪਣੀ ਲਾਈਨਿੰਗ ਕਿਸੇ ਵੀ ਪਾਸੇ ਨੂੰ ਹਿੱਲੂਗੀ ਨਹੀਂ, ਆਪਣੀ ਸਟਿਚਿੰਗ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਹੋ ਜੂਗੀ। ਆਹ ਦੇਖੋ, ਨੀਚੇ ਆਪਾਂ ਲੇੜ ਲਗਾ ਲਈ। ਜਿਹੜੀ ਇਹ ਫੋਲਡ ਕਰਨੀ ਆ, ਇਹ ਨੀਚੇ ਨੂੰ ਫੋਲਡ ਕਰਨਾ, ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਫੋਲਡ ਕਰਨੀ ਆ। ਲਾਈਨਿੰਗ ਵਾਲੀ ਜਿਹੜੀ ਸਿਲਾਈ ਲਗਾਉਣੀ ਆ, ਉੱਪਰ ਨੂੰ ਨਹੀਂ, ਐਦਾਂ ਅੰਦਰ ਨੂੰ ਫੋਲਡ ਕਰਨੀ ਆ। ਐਦਾਂ ਫੋਲਡ ਕਰ ਲਈ ਆਪਾਂ, ਲਾਈਨਿੰਗ ਪੂਰੀ ਨਾਲ ਅਟੈਚ ਕਰ ਲਈ। ਹੁਣ ਆਪਣਾ ਕੱਪੜਾ ਗਾ, ਦੇਖੋ ਆ ਪਿੱਛੇ ਵਾਲਾ ਪੱਲਾ ਗਾ, ਆ ਅੱਗੇ ਵਾਲਾ ਪੱਲਾ ਗਾ। ਇਹਨੂੰ ਐਦਾਂ ਫੜ ਕੇ ਇਹਦੇ ਸਾਰੇ ਵਲ ਵਗੈਰਾ ਕੱਢ ਕੇ ਆਪਾਂ ਇਹਨੂੰ ਐਦਾਂ ਫੋਲਡ ਕਰ ਲੈਣਾ।
ਬਿਲਕੁਲ ਚਾਰੇ ਤਹਿਆਂ ਇਹਦੀਆਂ ਸੇਮ ਹੋਣੀਆਂ ਚਾਹੀਦੀਆਂ ਨੇ, ਕੋਈ ਵਾਧ ਘਾਟ ਨਹੀਂ ਹੋਣੀ ਚਾਹੀਦੀ ਕੱਪੜੇ 'ਚ। ਆਹ ਦੇਖੋ ਜੀ, ਇੱਦਾਂ। ਆਹ ਲਓ ਜੀ, ਜੇ ਆਪਾਂ ਸਿਲਾਈ ਲਗਾਈ ਆ, ਦੇਖੋ ਉਹਦੇ ਨਾਲ ਕੀ ਆਪਣਾ ਫਾਇਦਾ ਹੋਇਆ, ਬਿਲਕੁਲ ਵੀ ਆਪਣੀ ਲਾਈਨਿੰਗ ਨਹੀਂ ਹਿੱਲੀ, ਬਿਲਕੁਲ ਆਪਣਾ ਕਮੀਜ਼ ਨਹੀਂ ਹਿੱਲਿਆ। ਜੇ ਤੁਹਾਨੂੰ ਫੇਰ ਵੀ ਕੋਈ ਪ੍ਰੋਬਲਮ ਆਉਂਦੀ ਆ ਲਾਈਨਿੰਗ ਵਾਲਾ ਕਮੀਜ਼ ਸਟਿਚ ਕਰਨ ਵਿੱਚ, ਫਿਰ ਤੁਸੀਂ ਸੈਂਟਰ 'ਚ ਵੀ ਸਿਲਾਈ ਲਗਾ ਸਕਦੇ ਹੋ। ਜੇ ਤੁਸੀਂ ਸੈਂਟਰ 'ਚ ਸਿਲਾਈ ਲਗਾਵੋਗੇ ਤਾਂ ਉਹਦੇ ਨਾਲ ਕੀ ਹੋਊ, ਜਦੋਂ ਤੁਸੀਂ ਪਲੇਟਸ ਪਾਵੋਗੇ ਫਿਰ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਹੁਣ ਆਪਾਂ ਇਸ ਦੀ ਮਤਲਬ ਕਿ ਮਾਰਕਿੰਗ ਕਿੱਦਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਤੀਰਾ ਰੱਖਣਾ ਗਾ। ਤੀਰਾ ਰੱਖਾਂ ਇਹਨਾਂ ਦਾ ਜੀ 6 ਆਗਾ, ਆਪਾਂ 6.5 ਅੱਧਾ ਇੰਚ ਐਕਸਟਰਾ ਰੱਖਾਂਗੇ, ਉਹ ਸਿਲਾਈਆਂ ਵਗੈਰਾ 'ਚ ਆ ਜਾਂਦਾ ਗਾ। ਆਹ ਦੇਖੋ ਜੀ, 6.5 ਤੇ ਆਪਾਂ ਮਾਰਕ ਕਰ ਲਿਆ। ਅੱਧਾ ਇੰਚ ਆਪਾਂ ਇੱਥੋਂ ਕਰਾਂਗੇ, ਅੱਧਾ ਇੰਚ ਇੱਥੇ ਕਰ ਲਿਆ, ਇਹਨੂੰ ਐਦਾਂ ਇਸ ਤਰ੍ਹਾਂ ਮਿਲਾ ਦੇਣਾ। ਹੁਣ ਆਪਾਂ ਰੱਖਾਂਗੇ ਜੀ ਮੋਢਾ। ਮੋਢਾ ਰੱਖਣਾ ਆਪਾਂ 7.5 ਇੰਚ। ਆਹ ਲਓ ਜੀ, 7.5 ਇੰਚ ਤੇ ਮਾਰਕ ਕਰ ਲਿਆ। ਜਿੱਥੇ ਆਪਾਂ 6.5 ਰੱਖਿਆ ਸੀ, ਇੱਥੇ ਆਪਾਂ 6 ਰੱਖਣਾ। ਆਹ ਦੇਖੋ 6, ਇੱਥੇ 6। ਹੁਣ ਆਪਾਂ ਇਹਨੂੰ ਐਦਾਂ ਦੀ ਸ਼ੇਪ ਦੇ ਦੇਣੀ ਹੈ। ਦੇਖੋ, ਜੇ ਆਪਣੀ ਮੋਢੇ ਦੀ ਕਾਟ ਸਹੀ ਪਈ ਹੋਊਗੀ ਤਾਂ ਆਪਾਂ ਨੂੰ ਸੂਟ ਸਟਿਚ ਕਰਨ ਵਿੱਚ, ਬਾਂਹ ਜੜਨ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊ, ਆਪਣੀ ਫਿਟਿੰਗ ਦੀ ਕੋਈ ਵੀ ਆਪਾਂ ਨੂੰ ਪ੍ਰੋਬਲਮ ਨਹੀਂ ਆਊਗੀ। ਆਹ ਦੇਖੋ ਜੀ, ਆਹ ਆਪਣੀ ਆਹ ਵਾਲੀ ਸ਼ੇਪ ਬਣ ਗਈ। ਹੁਣ ਆਪਾਂ ਜਿਹੜੀ ਇਹਦੀ ਕਾਟ ਪਾਉਣੀ ਹੈਗੀ, ਅੱਗੇ ਵਾਲੀ ਤਾਂ ਪਾਵਾਂਗੇ ਆਪਾਂ 1 ਇੰਚ, ਪਿੱਛੇ ਵਾਲੀ ਪਾਵਾਂਗੇ ਜੀ ਆਪਾਂ 2 ਇੰਚ ਤੇ। ਇੱਥੋਂ ਲਾਵਾਂਗੇ ਜੀ ਆਪਾਂ ਨਿਸ਼ਾਨ, ਜਿਹੜੀ ਪਿਛਲੀ ਲਾਉਣੀ ਹੈਗੀ ਇਹ 4 ਇੰਚ ਤੇ। ਤੇ ਜਿਹੜਾ ਆਹ ਵਾਲਾ ਨਿਸ਼ਾਨ ਇਹ ਲੱਗੂਗਾ ਜੀ ਆਪਣੀ ਬ੍ਰੈਸਟ ਦੇ ਹਿਸਾਬ 'ਚ। ਇਹਨਾਂ ਦੀ ਇੱਥੋਂ ਬ੍ਰੈਸਟ ਹੈਗੀ ਹੈਗੀ ਜੀ 20 ਇੰਚ, 20 ਦਾ ਅੱਧ ਹੋ ਗਿਆ 10 ਇੰਚ। ਇੱਥੇ ਆਪਾਂ 10 ਇੰਚ ਤੇ ਮਾਰਕ ਕਰ ਲੈਣਾ। ਜਿਹੜਾ ਮੋਢਾ ਹੈਗਾ ਉਹ ਕਦੇ ਵੀ ਨੀਚੇ ਨੂੰ ਨਹੀਂ ਵੱਡਾ ਹੁੰਦਾ ਹੁੰਦਾ, ਉਹ ਆਹ ਵਾਲੀ ਫਿਟਿੰਗ ਦੇ ਹਿਸਾਬ 'ਚ, ਬ੍ਰੈਸਟ ਦੇ ਹਿਸਾਬ 'ਚ ਜਿਉਂ-ਜਿਉਂ ਇੱਧਰ ਨੂੰ ਨਾਪ ਆਪਣਾ ਵਧੀ ਜਾਊਗਾ ਤਿਉਂ ਤਿਉਂ ਆਪਣੇ ਮੋਢੇ ਦਾ ਨਾਪ ਵੱਡਾ ਹੋਈ ਜਾਊ। ਕਦੇ ਵੀ ਆਪਾਂ ਨੂੰ ਨੀਚੇ ਨੂੰ ਮੋਢਾ 7.5 ਜਾਂ 7 ਤੋਂ ਵੱਧ ਨਹੀਂ ਕੱਟਣਾ ਚਾਹੀਦਾ। ਹੁਣ ਆਪਾਂ ਜੀ ਜਿਹੜੀ ਆਹ ਵਾਲੀ ਕਾਟ ਆ ਫਿਟਿੰਗ ਵਾਲੀ, ਇਹ ਪਾਵਾਂਗੇ ਜੀ ਆਪਾਂ 14 ਇੰਚ ਤੇ। ਆ ਦੇਖੋ, ਆਹ 7.5 ਮੋਢਾ ਸੀ, ਆਹ 14 ਇੰਚ ਆਪਾਂ ਇੱਥੇ ਮਾਰਕ ਕਰ ਲਿਆ। ਜਿਹੜੀ ਸਾਈਡ ਵਾਲੀ ਸਿਲਾਈ ਹੈਗੀ ਇਹ ਰੱਖਣੀ ਹੈਗੀ ਜੀ ਆਪਾਂ 22 ਇੰਚ ਤੇ। ਆਹ 22 ਇੰਚ ਤੇ ਕਰ ਲਿਆ। ਇਹਨਾਂ ਨੂੰ ਜੀ ਆਪਾਂ ਇਸ ਤਰ੍ਹਾਂ ਲਓ ਜੀ, ਇਹਨਾਂ ਦੇ ਆਪਾਂ ਕਰਤੇ ਤਿੰਨ ਪਾਰਟ ਕਰਤੇ, ਮੋਢੇ ਵਾਲੇ ਹੋ ਗਏ। ਲਓ ਜੀ, ਇਹਨਾਂ ਦੀ ਜਿਹੜੀ ਇੱਥੋਂ ਕਮਰ ਆ ਗਈ ਉਹ ਆ ਗਈ 16 ਇੰਚ, 16 ਦਾ ਅੱਧ ਹੋ ਗਿਆ ਜੀ 8 ਇੰਚ ਤੇ ਅੱਧਾ ਇੰਚ ਰੱਖਾਂਗੇ ਆਪਾਂ ਐਕਸਟਰਾ, ਉਹ ਆਪਣੀਆਂ ਪਲੋਈਆਂ ਯਾਨੀ ਪਲੇਟਸ ਦੇ ਵਿੱਚ ਆ ਜਾਊਗਾ। 8.5 ਇੰਚ ਤੇ ਇੱਥੇ ਮਾਰਕ ਕਰ ਲੈਣਾ। ਇਹਨਾਂ ਦੀ ਜਿਹੜੀ ਹਿੱਪ ਆ ਗਈ, ਹਿੱਪ ਆ ਗਈ ਜੀ 10 ਇੰਚ, 20 ਇੰਚ ਯਾਨੀ 20 ਦਾ ਅੱਧ ਹੋ ਗਿਆ 10 ਇੰਚ। ਇਹਨਾਂ ਨੂੰ ਹੁਣ ਆਪਾਂ ਸਕੇਲ ਦੀ ਹੈਲਪ ਦੇ ਨਾਲ ਐਦਾਂ ਆਪਸ ਵਿੱਚ ਮਿਲਾ ਲੈਣਾ। ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਪਲੇਟਸ ਪਾਉਣੀਆਂ ਨੇ ਆਪਾਂ 11.5 ਇੰਚ ਤੇ ਨੀਚੇ ਨੂੰ ਰੱਖਣੀਆਂ ਨੇ ਆਪਾਂ 7.5 ਇੰਚ। ਇੱਥੋਂ ਰੱਖਣਾ ਆਪਾਂ ਇਹਦਾ ਨਾਪ 3.5, ਇੱਥੋਂ ਵੀ 3.5। ਆ ਪੈ ਗਈਆਂ ਆਪਣੀਆਂ ਪਲੇਟਸ। ਤੇ ਹੁਣ ਆਪਾਂ ਲਾਵਾਂਗੇ ਜੀ ਸਾਈਡ ਵਾਲੀਆਂ ਪਲੇਟਸ ਦੀਆਂ ਨਿਸ਼ਾਨੀਆਂ। ਸਾਈਡ ਵਾਲੀਆਂ ਪਲੇਟਸ ਪਾਉਣੀਆਂ ਬਹੁਤ ਸੌਖੀਆਂ ਨੇ, ਕੋਈ ਜ਼ਿਆਦਾ ਉਲਝਣ ਚ ਪੈਣ ਦੀ ਜ਼ਰੂਰਤ ਨਹੀਂ ਆਪਾਂ ਨੂੰ। ਇਹਨੂੰ ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਦਿਓ ਇਸ ਤਰ੍ਹਾਂ, ਤੇ ਆਹ ਵਾਲਾ ਜਿਹੜਾ ਹਿੱਸਾ ਗਾ, ਆਹ ਵਾਲਾ, ਇਹਨੂੰ ਇਹਦੇ ਨਾਲ ਮਿਲਾ ਦਿਓ ਤੇ ਏਦਾਂ। ਤੇ ਇੱਥੋਂ ਪਾ ਦਿਓ ਤੁਸੀਂ 2-2 ਇੰਚ ਦਾ ਗੈਪ। ਇੱਥੋਂ ਪਾਤਾ 2-2 ਇੰਚ ਦਾ ਗੈਪ। ਤੇ ਹੁਣ ਆਪਾਂ ਪਾਵਾਂਗੇ ਮੋਢੇ ਦੀ ਕਾਟ ਆ। ਦੇਖੋ ਜੀ, ਮੋਢੇ ਦੀ ਕਾਟ ਆ ਪੈ ਗਈ ਪਿਛਲੇ ਦੀ, ਆ ਪਿਛਲੇ ਦੀ ਕਾਟ ਪੈ ਗਈ। ਅੱਗੇ ਵਾਲੇ ਦੀ ਪਾਉਣ ਖਾਤਰ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇਹਦਾ ਕਰ ਲੈਣਾ ਅੱਧ। ਇੱਥੋਂ ਤੋਂ ਲੈ ਕੇ ਇੱਥੇ ਤੱਕ ਹੋ ਗਿਆ ਇਹ 4 ਇੰਚ, 4 ਦਾ ਅੱਧ ਹੋ ਗਿਆ ਜੀ 2 ਇੰਚ। ਤੇ ਇੱਥੇ ਵੀ ਆਪਾਂ 2 ਇੰਚ ਤੇ ਕਰ ਲੈਣਾ ਤੇ ਇਹਨੂੰ ਦੇ ਦੇਣੀ ਆਪਾਂ ਇਸ ਤਰ੍ਹਾਂ ਗੁਲਾਈ। ਆ ਦੇਖੋ, ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਨਾ ਲਓ ਜੀ, ਆਪਣੀ ਮੋਢੇ ਦੀ ਹੋ ਗਈ ਕਟਿੰਗ। ਤੇ ਜਿਹੜਾ ਆਪਣਾ ਐਕਸਟਰਾ ਮਾਰਜਨ ਰਹਿ ਗਿਆ ਇਹਦੀ ਆਪਾਂ ਕਟਿੰਗ ਕਮੀਜ਼ ਦੀ ਸਿਲਾਈ ਕਰਨ ਤੋਂ ਬਾਅਦ ਕਰਾਂਗੇ। ਇਸ ਦੀ ਕਟਿੰਗ ਤੁਸੀਂ ਵੀ ਕਮੀਜ਼ ਦੀ ਸਿਲਾਈ ਕਰਨ ਤੋਂ ਬਾਅਦ ਕਰਿਓ, ਕਿਉਂਕਿ ਜਿਹੜੀ ਆ ਸਿਲਾਈ ਲੱਗੀ ਹੋਈ ਹੈਗੀ, ਫਿਰ ਜਿਹੜੀ ਆਪਣੀ ਲਾਈਨਿੰਗ ਆ ਇਹ ਇਸ ਤਰ੍ਹਾਂ ਹੀ ਬਣੀ ਰਹੂਗੀ। ਹੁਣ ਆਪਾਂ ਤੁਹਾਨੂੰ ਪਿਛਲੇ ਗਲੇ ਦੀ ਕਟਿੰਗ ਕਰਕੇ ਦਿਖਾਉਣੇ ਆ। ਜਿਹੜੀ ਅੱਗੇ ਵਾਲੀ ਕਾਟ ਆ ਗਈ, ਇਹ ਆਪਾਂ ਇਹਨੂੰ ਉਸਨੂੰ ਅਲੱਗ ਕਰਕੇ ਪਾਵਾਂਗੇ। ਤੁਸੀਂ ਚਾਹੋ ਜਦੋਂ ਸਿਲਾਈ ਕਰੋ ਉਦੋਂ ਵੀ ਪਾ ਸਕਦੇ ਹੋ।
ਆ ਜੀ ਆਪਣਾ ਪਿਛਲਾ ਪੱਲਾ ਗਾ, ਇਹਨੂੰ ਵੀ ਆਪਾਂ ਇਸ ਤਰ੍ਹਾਂ ਐਦਾਂ ਰੱਖ ਲੈਣਾ ਗਾ, ਜਿਵੇਂ ਪਹਿਲਾਂ ਪੱਲੇ ਪਏ ਸੀਗੇ। ਆ ਦੇਖੋ, ਐਦਾਂ ਰੱਖ ਕੇ ਚੰਗੀ ਤਰ੍ਹਾਂ ਚਾਰੇ, ਹੁਣ ਪਹਿਲਾਂ ਨਹੀਂ ਦੋ ਹੁੰਦੇ ਨੇ, ਹੁਣ ਇਹ ਚਾਰ ਹੋ ਗਏ, ਇਹਨਾਂ ਨੂੰ ਚਾਰਾਂ ਨੂੰ ਇਸ ਤਰ੍ਹਾਂ ਮਿਲਾ ਲੈਣਾ ਗਾ, ਬਿਲਕੁਲ ਵੀ ਇਹ 'ਚ ਫਰਕ ਨਹੀਂ ਰੱਖਣਾ ਆਪਾਂ ਇਸ ਤਰ੍ਹਾਂ। ਹੁਣ ਆਪਾਂ ਜੀ ਜਿਹੜਾ ਇਹਦੇ ਵਿੱਚ ਜਿਹੜਾ ਆਪਾਂ ਨੈਕ ਆਗਾ, ਉਹ ਹੁਣ ਇਹਦੀ ਕਟਿੰਗ ਨਹੀਂ ਕਰਨੀ, ਕਿਉਂਕਿ ਇਹਦੇ ਵਿੱਚ ਨੈਕ ਆਪਾਂ ਦੂਸਰਾ ਪਾਉਣਾ ਗਾ। ਉਹ ਤੁਹਾਨੂੰ ਜਦੋਂ ਸਿਲਾਈ ਕਰਾਂਗੇ ਤੁਹਾਨੂੰ ਦਿਖਾਵਾਂਗੇ। ਨੈਕ ਇਹਦੇ ਵਿੱਚ ਆਪਾਂ ਬੁਕਰਮ ਦਾ ਰੈਡੀ ਕਰਕੇ ਪਿਛਲੇ 'ਚ ਪਾਉਣਾ। ਤੇ ਹੁਣ ਆਪਾਂ ਇਸ ਦੀ ਪਲੇਟਸ ਦੀਆਂ ਨਿਸ਼ਾਨੀਆਂ ਲਾਵਾਂਗੇ। ਇਸ ਦੀਆਂ ਪਲੇਟਸ ਵੀ ਪਾਉਣੀਆਂ ਨੇ ਆਪਾਂ 11.5 ਇੰਚ ਤੇ, ਤੇ ਨੀਚੇ ਨੂੰ ਪਾਵਾਂਗੇ ਜੀ ਇਹ 8.5 ਇੰਚ ਤੇ। ਜਿਹੜੀ ਪਿਛਲੀ ਪਲੇਟ ਹੁੰਦੀ ਹੈ, ਜੇ ਤੁਸੀਂ 1 ਇੰਚ ਐਕਸਟਰਾ ਪਾ ਲਓਗੇ ਤਾਂ ਤੁਹਾਡੀ ਫਿਟਿੰਗ ਬਹੁਤ ਸੋਹਣੀ ਆਊਗੀ। 3.5 ਇੰਚ ਆਪਾਂ ਇੱਥੋਂ ਤੇ 3.5 ਇੰਚ ਹੀ ਆਪਾਂ ਇੱਥੋਂ ਰੱਖਣਾ ਗਾ ਤੇ ਇਹਨੂੰ ਐਦਾਂ ਆਪਸ 'ਚ ਮਿਲਾ ਦੇਣਾ ਗਾ। ਤੇ ਚਾਹੇ ਤੁਸੀਂ ਕਮੀਜ਼ ਨੂੰ ਐਦਾਂ ਧਰ ਕੇ ਨਿਸ਼ਾਨੀ ਲਾ ਲਓ, ਚਾਹੇ ਜਿੱਦਾਂ ਤਿੱਖੀ ਚੀਜ਼ ਆ ਗਈ, ਇੰਚੀ ਟੇਪ ਇਹ ਆ ਲੱਗ ਗਿਆ ਤੇ ਇੱਧਰ ਲੱਗ ਗਿਆ। ਜਿਹੜੀਆਂ ਅੱਗੇ ਵਾਲੀਆਂ ਪਲੇਟਸ ਨੇ ਉਹਨਾਂ ਦੀਆਂ ਨਿਸ਼ਾਨੀਆਂ ਨਾ ਇੱਦਾਂ ਲਾਇਓ, ਉਹ ਤੁਸੀਂ ਕਮੀਜ਼ ਨੂੰ ਦੁਬਾਰਾ ਫੋਲਡ ਕਰਕੇ ਲਾਇਓ। ਚੌਕਾਂ ਦੀਆਂ ਨਿਸ਼ਾਨੀਆਂ ਆਪਣੇ ਆਪ ਹੀ ਉਧਰ ਚਲੀਆਂ ਜਾਂਦੀਆਂ ਨੇ। ਤੁਹਾਨੂੰ ਕਰਕੇ ਦਿਖਾਉਣੇ ਆ ਆਪਾਂ ਐਦਾਂ। ਆ ਦੇਖੋ, ਜਿੱਦਾਂ ਆਹ ਵਾਲੀਆਂ ਨਿਸ਼ਾਨੀਆਂ ਨੇ ਇੱਧਰ ਲੱਗੀਆਂ ਨਹੀਂ ਹੋਈਆਂ ਨਾ, ਇਹਨਾਂ ਦੇ ਉੱਤੇ ਥੋੜੇ ਜਿਹੇ ਚਾਕ ਆਪਾਂ ਐਦਾਂ ਜੇ ਦੁਬਾਰਾ ਲਾ ਲਾਂਗੇ ਨਾ, ਆਹ ਦੇਖੋ ਐਦਾਂ ਚੰਗੀ ਤਰ੍ਹਾਂ ਹੱਥ ਦੇ ਨਾਲ ਪ੍ਰੈਸ ਕਰੋਗੇ ਨਾ, ਤਾਂ ਆਹ ਦੇਖੋ ਨਿਸ਼ਾਨੀਆਂ ਆਪਣੇ ਆਪ ਇੱਧਰ ਆ ਗਈਆਂ। ਆਹ ਆਪਣੀ ਜੀ ਕਮੀਜ਼ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸ ਦਿਆਂਗੇ ਵੀ ਬਾਹਾਂ ਦੀ ਕਟਿੰਗ ਕਿੱਦਾਂ ਕਰਨੀ ਹੈ। ਜਦੋਂ ਤੁਸੀਂ ਸਿਲਾਈ ਕਰੋਗੇ ਨਾ, ਉਦੋਂ ਇੱਥੇ ਵੀ ਤੁਸੀਂ ਚਾਹੋ ਤਾਂ ਮੋਟੇ ਵਖੇ ਦੇ ਨਾਲ ਸਿਲਾਈ ਲਗਾ ਸਕਦੇ ਹੋ। ਜਦੋਂ ਫਿਰ ਤੁਸੀਂ ਬਾਹਾਂ ਜੜੋਗੇ ਤਾਂ ਤੁਹਾਡਾ ਮਤਲਬ ਕਿ ਲਾਈਨਿੰਗ ਵਾਲਾ ਜਿਹੜਾ ਪਾਸਾ ਗਾ ਉਹ ਹਿੱਲੂਗਾ ਨਹੀਂ। ਆ ਲਓ ਜੀ, ਆਪਣੀ ਹੋ ਗਈ ਕਮੀਜ਼ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਦੇ ਹਾਂ ਵੀ ਕਿੱਦਾਂ ਕਰਨੀ ਹੈ। ਇਸ ਦੀਆਂ ਬਾਹਾਂ ਤੇ ਕੋਈ ਵੀ ਵਰਕ ਨਹੀਂ ਸੀਗਾ, ਬਾਹਾਂ ਤੇ ਮਤਲਬ ਆਹੀ ਇੰਨਾ ਕੁ ਵਰਕ ਵਾਲਾ ਇੰਨਾ ਕੁ ਹਿੱਸਾ ਬਚਿਆ, ਇਸ ਕਰਕੇ ਆਪਾਂ ਯੂਜ਼ ਨਹੀਂ ਕਰਨਾ। ਲਓ ਜੀ, ਇਹਨੂੰ ਇਦਾਂ ਕਰ ਲਿਆ ਫੋਲਡ। ਜੇ ਤੁਹਾਡਾ ਮੋਢਾ ਜ਼ਿਆਦਾ ਗਾ ਤਾਂ ਤੁਸੀਂ ਬਾਂਹ ਦੇ ਵਿੱਚ ਜੋੜ ਪਾ ਸਕਦੇ ਹੋ। ਜੋੜ ਤੁਸੀਂ ਦੋਵੇਂ ਪਾਸੇ ਵੀ ਪਾ ਸਕਦੇ ਹੋਗੇ, ਪਰ ਜ਼ਿਆਦਾ ਬੈਸਟ ਰਹੂਗਾ ਤੁਸੀਂ ਇੱਕ ਪਾਸੇ ਜੋੜ ਪਾਵੋ। ਏਦਾਂ ਆਹ ਰੱਖ ਲਿਆ, ਇੱਥੇ ਜੋੜ ਪੈ ਜਾਊਗਾ।
ਲਓ ਜੀ, ਆਹ ਨੇ ਬਾਹਾਂ ਆਪਣੀਆਂ। ਇਹਨਾਂ ਦਾ ਮੋਢਾ ਸੀਗਾ 7.5 ਇੰਚ ਤੇ 7.5 ਇੰਚ ਦੇ ਮੁਤਾਬਕ ਆਪਾਂ ਨੂੰ 9 ਇੰਚ ਆਹ ਵਾਲੇ ਕੱਪੜੇ ਦੀ ਚੌੜਾਈ ਚਾਹੀਦੀ ਹੈਗੀ, 9 ਇੰਚ ਹੀ ਹੈ ਜੀ, ਬਿਲਕੁਲ ਪੂਰੀ ਪੂਰੀ ਹੈ। ਤੇ ਇਹਨਾਂ ਦੀਆਂ ਬਾਹਾਂ ਨੇ 15 ਇੰਚ ਰੈਡੀ ਨੇ, ਆਪਾਂ 18 ਇੰਚ ਇਸ ਤੇ ਕਟਿੰਗ ਕਰਾਂਗੇ। ਇਹਦੇ ਪ੍ਰਿੰਟ ਦਾ ਜੀ ਕੋਈ ਸਿੱਧਾ ਪੁੱਠਾ ਨਹੀਂ ਹੈਗਾ, ਆਪਾਂ ਸਿੱਧਾ ਵੀ ਮਰਜ਼ੀ ਮੋਢੇ ਦੀ ਕਟਿੰਗ ਕਰ ਸਕਦੇ ਆਂਗੇ। ਆਹ ਦੇਖੋ ਜੀ, 3 ਇੰਚ ਤੇ ਕਾਟ ਪੈਂਦੀ ਹੁੰਦੀ ਆ ਮੋਢੇ ਦੀ, ਆਪਾਂ ਇੱਥੇ 3 ਇੰਚ ਤੇ ਮਾਰਕ ਕਰ ਲਿਆ ਤੇ 2.5 ਇੰਚ ਤੇ ਕੀਤਾ ਆਪਾਂ ਉੱਪਰ। ਇਹਨੂੰ ਇਦਾਂ ਮਿਲਾ ਲੈਣਾ ਗਾ ਆਪਾਂ। ਆਹ ਦੇਖੋ, ਮਿਲਾਉਣ ਤੋਂ ਬਾਅਦ ਅੱਧਾ ਅੱਧਾ ਇੰਚ ਅੱਗੇ ਅੱਗੇ ਵਾਲੀ ਕਾਟ ਹੋ ਗਈ ਜੀ ਤੇ ਆਹ ਹੋ ਗਈ ਆਪਣੀ ਪਿੱਛੇ ਵਾਲੀ ਕਾਟ। ਹੁਣ ਆਪਾਂ ਇਸ ਦੀ ਕਰਾਂਗੇ ਕਟਿੰਗ। ਇੱਕ ਮੇਰੀ ਭੈਣ ਨੇ ਪੁੱਛਿਆ ਸੀਗਾ ਵੀ ਦੀਦੀ ਤੁਸੀਂ ਇਕੱਠੀ ਬਾਂਹ ਦੀ ਅੱਗੇ ਵਾਲੇ ਦੀ ਕਾਟ ਪਾਉਣੇ ਹੋ, ਤੁਸੀਂ ਚਾਹੋ ਤਾਂ ਅਲੱਗ-ਅਲੱਗ ਵੀ ਪਾ ਸਕਦੇ ਹੋ। ਜੇ ਤੁਸੀਂ ਇਕੱਠੀ ਪਾਉਣੀ ਆ ਤਾਂ ਉਹ ਏਦਾਂ ਪਾਉਣੀ ਹੈਗੀ। ਆਹ ਦੇਖੋ, ਜਿਵੇਂ ਆਹ ਵਾਲਾ ਪਾਸਾ ਕਮੀਜ਼ ਦਾ ਪ੍ਰਿੰਟ ਵਾਲਾ ਸਿੱਧਾ ਗਾ, ਤਾਂ ਦੂਜਾ ਪਾਸਾ ਵੀ ਆਪਾਂ ਸਿੱਧਾ ਹੀ ਰੱਖਣਾ। ਜੇ ਚਾਹੇ ਤਾਂ ਦੋਵੇਂ ਸਿੱਧੇ ਆਪਸ 'ਚ ਜੋੜ ਲਓ, ਚਾਹੇ ਦੋਵੇਂ ਪੁੱਠੇ ਜੋੜ ਲਓ। ਉਹ ਜੋੜ ਕੇ ਜਦੋਂ ਆਪਾਂ ਫਰੰਟ ਵਾਲੀ ਆ ਕਾਟ ਆਹ ਦੇਖੋ ਪਾਵਾਂਗੇ ਤਾਂ ਦੋਵੇਂ ਬਾਹਾਂ ਦੇ ਅੱਗੇ ਵਾਲੇ ਪਾਸੇ ਹੀ ਆਊ। ਆਹ ਦੇਖੋ, ਆਹ ਪਾਤੀ ਜੀ ਆਪਾਂ ਕਾਟ। ਹੁਣ ਇਹ ਦੋਵੇਂ ਜਦੋਂ ਆਪਾਂ ਬਾਹਾਂ ਨੂੰ ਜੜਾਂਗੇ, ਇਹ ਅੱਗੇ ਵਾਲੇ ਪਾਸੇ ਹੀ ਆਊਗੀ। ਜਿਸ ਤਰ੍ਹਾਂ ਆਪਾਂ ਕਮੀਜ਼ ਦੀ ਲਾਈਨਿੰਗ ਮਤਲਬ ਕੱਟੀ ਸੀ, ਉਸੇ ਤਰ੍ਹਾਂ ਹੀ ਜੀ ਜਿਸ ਤਰ੍ਹਾਂ ਜੀ ਆਪਾਂ ਕਮੀਜ਼ ਦੀ ਲਾਈਨਿੰਗ ਕੱਟੀ ਸੀ, ਉਸੇ ਤਰ੍ਹਾਂ ਹੀ ਆਪਾਂ ਉੱਪਰ ਧਰ ਕੇ ਬਾਹਾਂ ਦੀ ਲਾਈਨਿੰਗ ਕੱਟ ਲੈਣੀ ਆ। ਬਾਹਾਂ ਦੀ ਲਾਈਨਿੰਗ ਕੱਟ ਕੇ ਉਸੇ ਤਰ੍ਹਾਂ ਹੀ ਜੀ ਆਪਾਂ ਕੱਚੀ ਸਿਉਣ ਲਗਾ ਲੈਣੀ ਆ ਵੱਡੇ ਵਖੇ ਦੇ ਨਾਲ। ਆਪਣੀ ਜੀ ਕਮੀਜ਼ ਦੀ ਕਟਿੰਗ ਹੋ ਗਈ ਪੂਰੀ ਤੇ ਸਲਵਾਰ ਦੀ ਕਟਿੰਗ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਵਾਂਗੇ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਿੱਚ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਕਟਿੰਗ ਆਪਣੀ ਚੰਗੀ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।